ਜੋ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਦੇ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ, ਕੱਲ੍ਹ ਮਿਤੀ ਸੋਲਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੀਆਂ ਦਿਸ਼ਾ ਨਿਰਦੇਸ਼ਾਂ ਅਤੇ ਡੀਐਸਪੀ ਸਾਹਿਬ ਪੈਲ ਦੀ ਰਹਿਨੁਮਾਈ ਹੇਠ ਸਾਡੀ ਇੱਕ ਪੁਲਿਸ ਪਾਰਟੀ ਕੱਲ੍ਹ ਕਾਸੋ ਕਰਨ ਜਾ ਰਹੀ ਸੀਗੀ। ਜਦੋਂ ਪੁਲਿਸ ਪਾਰਟੀ ਸਾਡੀ ਪਿੰਡ ਚਾਪੜੇ ਪੁੱਜੀ ਤਾਂ ਇੱਕ ਇਨਸਾ- ਇੱਕ ਕਾਰ ਆਪਣੇ ਘਰ ਚੋਂ ਇ- ਇੱਕ ਨੌਜਵਾਨ ਨੇ ਕੱਢ ਕੇ ਖੇਤਾਂ ਵੱਲ ਨੂੰ ਭਜਾ ਲਈ, ਤਾਂ ਸਾਡੀ ਪੁਲਿਸ ਪਾਰਟੀ ਪਿੱਛੇ ਲੱਗੀ ਤਾਂ ਇਹਦੀ ਕਾਰ ਗਾਹਾਂ ਜਾ ਕੇ ਖਾਲ 'ਚ ਡਿੱਗੀ, ਜਿਸ ਨੂੰ ਉੱਥੇ ਹੀ ਛੱਡ ਕੇ ਉਕਤ ਨੌਜਵਾਨ ਖੇਤਾਂ ਵੱਲ ਨੂੰ ਭੱਜ ਲਿਆ। ਤਾਂ ਪੁਲਿਸ ਨੇ ਮੁਸਤੈਦੀ ਨਾਲ ਉਸ ਦਾ ਪਿੱਛਾ ਕਰਕੇ ਖੇਤਾਂ ਵਿੱਚ ਉਸ ਨੂੰ ਕਾਬੂ ਕੀਤਾ। ਕਾਬੂ ਕਰਕੇ ਕਾਰ ਕੋਲ ਲੱਗ ਜਦੋਂ ਉਸਦੀ ਤਲਾਸ਼ੀ ਕੀਤੀ ਤਾਂ ਉਸ ਵਿੱਚੋਂ ਸੱਤ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਆ, ਜਿਸ ਦੇ ਖਿਲਾਫ ਮਤਲਬ ਕਾਰਵਾਈ ਕਰਦੇ ਹੋਏ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਐਕਟ ਤਹਿਤ ਇਹ ਮੁਕੱਦਮਾ ਦਰਜ ਕੀਤਾ ਗਿਆ ਹੈ। ਐਫ I R number ਇੱਕ ਸੌ ਬੱਤੀ ਵਿੱਚ ਸੋਲਾਂ ਗਿਆਰਾਂ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਅਸੀਂ ਦਰਜ ਕੀਤੀ ਆ। ਇਸ ਜਿਹੜਾ ਇਹ ਅਹ, ਇਹਦਾ ਨਾਂ ਆਇਆ ਸਾਹਮਣੇ, ਇਹਦਾ ਨਾਂ ਨਰਿੰਦਰ ਸਿੰਘ ਨੀਨੂ ਸਨ of Harvinder Singh ਵਾਸੀ ਚਾਪੜਾ। ਇਸ ਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਹਨ, ਜਿਸ ਵਿੱਚ ਇੱਕ ਐਫ I R number ਹੈਗੀ ਇੱਕ ਸੌ ਪੱਚੀ ਬਟੇ ਸਤਾਰਾਂ ਸਦਰ ਸੁਨਾਮ, ਇਸ ਵਿੱਚ ਇਸ ਇਸ ਪਾਸੋਂ ਪੈਂਤੀ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਆ। ਦੂਜੀ ਐਫ ਆਰ ਹੈਗੀ ਆ ਚੁਤਾਲੀ ਬਟੇ ਅਠਾਰਾਂ ਪੀ ਐਸ ਮਲੌਦ, ਜਿਸ ਵਿੱਚ ਵੀਹ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ। ਤੀਜੀ ਐਫ ਆਰ ਹੈਗੀ ਆ ਚਾਰ ਬਟੇ ਇੱਕੀ ਤੇ ਇਸ ਵਿੱਚ ਚਾਲੀ ਕਿਲੋ ਭੁੱਕੀ ਇਹ ਚੂਰਾ ਪੋਸਤ ਬਰਾਮਦ ਅ, ਮਤਲਬ ਤੇ ਚੌਥੀ ਐਫ ਆਰ ਹੈਗੀ ਆ ਇੱਕ ਸੌ ਗਿਆਰਾਂ ਬਟੇ ਤੇਈ, ਜਿਸ ਵਿੱਚ ਬਾਰਾਂ ਗ੍ਰਾਮ ਪਾਊਡਰ ਨਸ਼ੀਲਾ ਬਰਾਮਦ ਹੋਇਆ। ਪੰਜਵਾਂ ਪਰਚਾ ਇਸ ਤੇ ਇਹ ਆ ਜੀ।
ਠੀਕ ਹੈ ਜੀ।
ਐਕਚੁਅਲ ਪਰਸਨ ਆ, ਇਹਦਾ ਤੇ ਅਸੀਂ ਡਾਕਟਰ ਵੀ ਕਰਾਵਾਂਗੇ। ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਅਸੀਂ ਇਹਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ ਤੇ ਕਿੱਥੋਂ ਲੋਕਾਂ ਕਿਹਨੂੰ ਕਿਹਨੂੰ ਵੇਚਦਾ।
ਤੇ ਜਿਹੜੇ ਸਮਾਜ ਵਿਰੋਧੀ ਅਨਸਰ ਨੇਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਮਾਜ ਵਿਰੋਧੀ ਅਨਸਰਾਂ ਨੂੰ ਸਾਡੀ ਇਹੀ ਸਖਤ ਤਾੜਨਾ ਹੈ ਕਿ ਜਿਹੜੇ ਨਸ਼ਾ ਵੇਚਣ ਵਾਲੇ ਜਾਂ ਹੋਰ ਅਮਨ ਕਾਨੂੰਨ ਨੂੰ ਭੰਗ ਕਰਨ ਵਾਲਿਆਂ ਨੂੰ ਇਹੀ ਬੇਨਤੀ ਵੀ ਸਖਤ ਹਦਾਇਤ ਕੀ ਹੈ ਕਿ ਇਹੋ ਜਿਹੇ ਕੰਮ ਨਾ ਕਰਨ। ਅਸੀਂ ਆਪਣੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਾਂਗੇ, ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤਾਂ ਜੋ ਕਿ ਅਮਨ ਕਾਨੂੰਨ ਕਾਇਮ ਰੱਖਿਆ ਜਾਵੇ।